ਨਹੀਂ।
ਨਹੀਂ।
ਉਹ ਤਾਂ ਰਿਜ਼ਰਵ
ਇਹ ਰਿਜ਼ਰਵ ਸੀਟ ਸੀ।
ਉਹਨਾਂ ਦੀ ਸਰ ਸਾਰੀ ਪੰਚਾਇਤ ਹਾਰ ਗਈ, ਉਹਨਾਂ ਦੇ ਨੁਮਾਇੰਦੇ ਸੀ ਨਾ।
ਤਾਂ ਸਰ ਚਲੋ
ਗਮਦੂਰ ਨੂੰ ਪਹਿਲਾਂ ਹਰਾਇਆ ਸੀ।
ਜਦੋਂ ਸਾਡੇ ਤੇ ਕੁੱਟਮਾਰ ਹੋਈ ਸਾਡੇ ਬੰਦਿਆਂ ਤੇ, ਇਹਨਾਂ ਨੇ ਉੱਥੇ ਫੜ ਕੇ ਸਾਡੀਆਂ ਪੱਗਾਂ ਲਾਹੀਆਂ, ਮੀਡੀਆ ਦੇ ਕੈਮਰੇ ਭੰਨੇ, ਉਸ ਸਮੇਂ ਤੋਂ ਬਾਅਦ ਉਸ ਰੋਸ਼ ਨੂੰ ਲੈ ਕੇ ਧਰਨਾ ਲਾਇਆ ਸੀਗਾ।
ਅੱਛਾ, ਚਲੋ ਹੁਣ ਹੱਲ ਕੀ ਹੈਗਾ ਦੋਹੇ ਚੀਜ਼ਾਂ ਦਾ?
ਹੱਲ ਤਾਂ ਸਰ ਦੇਖੋ, ਇਹ ਤੁਸੀਂ ਕਰਨਾ, ਤੁਸੀਂ ਨੁਮਾਇੰਦੇ ਪਹੁੰਚੇ ਹੋ, ਤੁਹਾਡੇ ਅਸੀਂ ਸਾਂਝੇ ਆ, ਚਾਹੇ ਗਮਦੂਰ ਸਿੰਘ ਆ ਚਾਹੇ ਅਸੀਂ ਆ, ਤੁਸੀਂ ਸਾਂਝੇ ਹੋ।
ਨਹੀਂ ਦੇਖੋ, ਅਸੀਂ ਤਾਂ ਜਿਵੇਂ ਸਭ ਜ਼ਿਆਦਾਤਰ ਐਸਡੀਓ ਸਾਹਿਬ ਵੀ ਹੈਗੇ ਪਿੰਡ 'ਚ ਨਹੀਂ ਰਹਿੰਦੇ ਮੇਰੀ ਜਾਣਕਾਰੀ ਦੇ ਹਿਸਾਬ ਨਾਲ। ਤਾਂ ਜਿਹਦਾ ਘਰ ਹੁੰਦਾ ਹੈ, ਜਿਹਦਾ ਪਿੰਡ ਹੈ, ਉਹਨੂੰ ਜ਼ਿਆਦਾ ਪਤਾ ਹੁੰਦਾ ਵੀ ਕਿਸ ਤਰੀਕੇ ਨਾਲ ਮਸਲਾ ਅਸੀਂ ਸੁਲਝਾ ਸਕਦੇ ਹੈਗੇ। ਤਾਂ ਤੁਸੀਂ ਇਸ ਮਸਲੇ ਦਾ
ਸਰ ਉਹਨਾਂ ਨੂੰ ਦੇਖੋ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋਣ, ਉਹਨਾਂ ਤੋਂ ਖਤਰਾ ਬਣਿਆ।
ਨਹੀਂ, ਪਹਿਲਾਂ ਅਸੀਂ ਸੀਵਰ ਦੀ ਗੱਲ ਕਰਾਂਗੇ, ਉਹ ਤਾਂ ਗ੍ਰਿਫਤਾਰੀ ਦੇ ਨਾਲ ਨਹੀਂ ਨਾ ਠੀਕ ਹੋਊਗੀ।
ਸੀਵਰੇਜ ਤਾਂ ਸਾਰਾ
ਹੁਣ ਪਹਿਲਾਂ ਤਾਂ ਉਹ ਬਣ
ਸੀਵਰੇਜ ਹੁਣ ਠੀਕ ਹੋਇਆ ਕਿ ਨਹੀਂ ਹੋਇਆ?
ਠੀਕ ਨਾ ਸਰ, ਹਾਲੇ ਕਿਤੇ ਠੀਕ।
ਸਰ ਜੇ ਸੀਵਰੇਜ ਸਹੀ ਫੈਸਲਾ ਕਰਨਾ ਚਾਹੁੰਦੇ ਤਾਂ ਉਹ ਸੀਵਰੇਜ
ਇੱਧਰ ਦੀ ਉਹ ਖਾਲਾ ਜਾਂਦਾ ਸੀਗਾ ਵੀ ਉਹ ਖਾਲਾ ਹੀ ਚਾਲੂ ਕਰਾਇਆ
ਨਹੀਂ,
ਉਹ ਸੀਵਰੇਜ ਠੀਕ ਕਿਹਨੇ ਕਰਾਉਣਾ ਹੈ, ਕਿਹੜੇ ਮਹਿਕਮੇ ਨੇ ਕਰਾਉਣਾ ਹੈਗਾ?
ਸਰ ਦੇਖੋ, ਇਹ ਤਾਂ ਤੁਹਾਡੇ ਮਹਿਕਮੇ ਨੂੰ ਪਤਾ ਹੋਣਾ ਚਾਹੀਦਾ।
ਪੰਚਾਇਤ ਨੇ ਜਾਂ ਉੱਪਰੋਂ? ਤੁਸੀਂ ਦੱਸੋ ਨਾ ਮੈਨੂੰ, ਦੇਖੋ ਮੈਂ ਫਿਰ ਉਹਨਾਂ ਨਾਲ ਗੱਲ ਕਰਾਂਗਾ ਨਾ, ਤੁਹਾਡੀ ਗੱਲ ਮੈਂ ਅੱਗੇ ਲੈ ਕੇ ਜਾਵਾਂਗਾ ਉਹਨਾਂ ਦੇ।
ਸਰ ਜੀ, ਐਸਡੀਓ ਕੋਲੇ ਸਾਰੇ ਮਹਿਕਮੇ ਹੁੰਦੇ।
ਹਾਂਜੀ।
ਤੇ ਐਸਡੀਓ ਜਿਹਨੂੰ ਜਿਹੜੇ ਮਹਿਕਮੇ ਦੇ ਅੰਡਰ ਚ ਆਉਂਦਾ, ਉਹ ਤੋਂ ਕਰਵਾ ਦੇ।
ਪੰਚਾਇਤੀ ਰਾਜ ਹੁੰਦਾ, ਪੰਚਾਇਤ ਨੇ ਹੀ ਅਲਟੀਮੇਟਲੀ ਮਤਾ ਪਾਣਾ।
ਪੰਚਾਇਤ ਰਾਹੀਂ ਹੁੰਦਾ ਹੁੰਦਾ ਇਹ ਤਾਂ, ਪਿੰਡ ਦਾ ਕੰਮ ਤਾਂ ਕੋਈ ਵੀ ਪੰਚਾਇਤ ਰਾਹੀਂ ਹੁੰਦਾ।
ਸਰ
ਉਹ sir, we are working upon it. ਹਾਂ, ਰਾਈਟ।
ਸਰ ਮੇਰੀ ਗੱਲ ਸੁਣੋ ਪਹਿਲਾਂ ਇੱਕ। ਇਹ ਮਸਲਾ ਇੱਥੋਂ ਤੱਕ ਵੀ ਨਹੀਂ, ਇਹਨੇ ਜਿਹੜੇ ਠੇਕੇ ਲਏ ਨਾ, ਉੱਥੇ ਸਾਡੇ ਇਹ ਬੰਦੇ ਕੰਮ ਕਰਦੇ ਆ, ਉੱਥੇ ਵੀ ਪੈਸੇ ਖਾਂਦਾ ਬਹੁਤ, 2-3 ਸਾਲਾਂ ਤੋਂ ਬਹੁਤ ਦੁਖੀ ਹੈ।
ਕੌਣ? ਜਮਰੂਦ?
ਗਮਰੂਦ, ਹਾਂ, ਤੇ ਉਹਦਾ ਭਰਾ, ਹਾਂ।
ਮਤਲਬ ਪੈਸੇ ਖਾਂਦੇ ਕੀ ਜ਼ਬਰਦਸਤੀ ਵਸੂਲੀ ਕਰਦੇ ਆ ਜਾਂ
ਉੱਥੇ ਵੀ- ਹਾਂ। ਉੱਥੇ ਵੀ ਪੁੱਛ ਲਓ ਇਹਨਾਂ ਤੋਂ ਸਾਰੇ ਦੇ ਜਿੰਨੇ ਪੱਲੇਦਾਰ ਆ ਨਾ ਸਾਡੇ, ਉੱਥੇ ਵੀ ਪੁੱਛ ਲਓ।
ਉੱਥੇ ਹੀ ਧਮਕੀਆਂ ਦਿੰਦੇ ਵੀ ਐਵੇਂ ਪਿਸਤੌਲ
ਪਹਿਲੀ ਗੱਲ ਤਾਂ ਇਹ ਹੈ, ਮੈਂ 36 ਸਾਲ 9 ਮਹੀਨੇ ਨੌਕਰੀ ਕਰਕੇ ਆਇਆ, ਹੁਣੀ ਆਇਆ, ਰਿਟਾਇਰਮੈਂਟ ਹੋਇਆ। ਮੈਥੋਂ ਤਾਂ ਆਪਦਾ ਘਰ ਹਜੇ ਬਣਿਆ ਨਹੀਂ। ਇਹ ਸ਼ੈਲਰ ਕਿੱਥੋਂ ਲੱਗ ਗਈ?
ਸੀ ਕੀ ਉਹ ਕਿਹੜੇ ਮਹਿਕਮੇ 'ਚ ਸੀਗੇ?
ਸੀਆਰਪੀਐਫ ਚ।
ਦੇਖੋ ਸਰ, ਆਪਾਂ ਨਾ ਇਸ ਪਾਸੇ ਨਾ ਲੈ ਕੇ ਜਾਓ।
ਠੀਕ ਹੈ ਨਹੀਂ, ਉਹਨੂੰ ਕਿਉਂ ਨਹੀਂ, ਉਹਦੇ ਕੋਲ ਇੰਨਾ ਪੈਸਾ ਆਇਆ ਕਿੱਥੋਂ?
ਮੇਰੇ ਲਈ ਦੋ ਮੁੱਦੇ ਹੈਗੇ, ਠੀਕ ਹੈ। ਇੱਕ ਤਾਂ ਜਿਹੜਾ ਹੈ ਕਾਰਨ ਸਾਨੂੰ ਧਰਨਾ ਕਰਨਾ ਪਿਆ
ਆਪਣੇ ਮਸਲੇ ਤੇ ਆਓ।
ਨਹੀਂ, ਉਹਦੀ ਗ੍ਰਿਫਤਾਰੀ ਹੋਣੀ
ਤੇ ਜੋ ਧਰਨੇ ਕਰਕੇ ਜਿਹੜੀ ਮੁਸ਼ਕਿਲ ਆਈ ਹੈਗੀ ਉਹ ਆ ਗਈ।
ਹਾਂ।
ਦੇਖੋ ਸਰ, ਉਸ ਸਮੇਂ ਵੀ ਸਾਡਾ ਜਿਹੜਾ
ਗ੍ਰਿਫਤਾਰੀ ਵਾਲੀ ਗੱਲ ਤੁਸੀਂ ਕਰ ਹੀ ਨਹੀਂ
ਬਾਕੀ ਸਾਰੀ ਚੀਜ਼ਾਂ ਤਾਂ ਵੱਖਰੀਆਂ ਹੋ ਗਈਆਂ।
ਸਰ ਜੀ ਦੇਖੋ, ਜਿਹੜੀ ਮੇਨ ਮੁੱਦੇ ਦੀ ਗੱਲ ਹੈ, ਸਾਡਾ ਉਸ ਟਾਈਮ ਵੀ ਨਾ ਕਿਸੇ ਦੇ ਨਾਲ ਕੋਈ ਲੜਾਈ ਝਗੜਾ ਹੋਣਾ ਸੀ।
ਦੋਸ਼ੀਆਂ ਨੂੰ ਵੱਧ
ਹੋਰ ਕਿਸੇ ਪਿੰਡ ਨਾਲ ਸਾਡਾ ਕੋਈ
ਇੱਕ ਮਿੰਟ ਵੀਰ ਜੀ, ਇੱਕ ਮਿੰਟ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਹੋਣਾ ਹੀ ਨਹੀਂ ਜੇਕਰ ਪ੍ਰਸ਼ਾਸਨ ਦਾ ਇੱਕ ਬੰਦੇ ਦੀ ਅਣਗਹਿਲੀ ਕਾਰਨ, ਉਹ ਦੱਸਾਂ ਕਿਹੜਾ ਰਜੇਸ਼ ਕੁਮਾਰ ਜੀ, ਪਤਾ ਕੀ ਕਰਦਾ?
ਹੈ ਹੀ ਨਹੀਂ।
ਅੱਜ ਆਪਣੇ ਕੋਲ ਪ੍ਰਸ਼ਾਸਨ ਆ, ਪ੍ਰਸ਼ਾਸਨ ਦੋ ਬੰਦੇ ਸਾਡੇ ਚੱਕ ਕੇ ਗੱਡੀ 'ਚ ਬਿਠਾਉਂਦਾ, ਦੋ ਉਹਨਾਂ ਦੇ ਬਿਠਾਉਂਦਾ।
ਕੁਮਾਰ ਜੀ ਕੌਣ ਹੈਗੇ?
ਹਾਂਜੀ, ਐਸਐਚਓ ਸਾਹਿਬ ਰਜੇਸ਼ ਕੁਮਾਰ ਜੀ ਸੀਗੇ ਸਰ।
ਅੱਛਾ, ਐਸਐਚਓ ਸਾਹਿਬ।
ਹਾਂਜੀ।
ਬਦਲੀ ਕਰ ਦਿੱਤੀ।
ਹਾਂਜੀ, ਉਹਨਾਂ ਨੇ ਬਦੌਲਤ ਸਾਡੀਆਂ ਪੱਗਾਂ ਲਾਹੁਣ ਦੇ, ਬਦੌਲਤ ਸਾਨੂੰ ਧੱਕੇ ਮੁੱਕੀ ਕਰਨ ਦੇ ਆ ਕੇ ਉਲਟਾ ਸਾਡੇ ਤੇ ਪ੍ਰਭਾਵਿਤ ਹੋਇਆ।
ਹਾਲਾਂਕਿ ਸਾਰੇ ਪ੍ਰਸ਼ਾਸਨ ਨੂੰ ਨਹੀਂ ਅਸੀਂ ਕਹਿ ਸਕਦੇ, ਇੱਕ ਬੰਦੇ ਦੀ ਵਜ੍ਹਾ ਦੇ ਨਾਲ ਸਾਰਾ ਪੂਰਾ ਪੰਜਾਬ ਫਾਹੇ ਚੜ ਗਿਆ। ਇਹੋ ਜਿਹੇ ਬੰਦਿਆਂ ਨੂੰ ਨੱਥ ਪਾਓ, ਕਿਉਂਕਿ ਜੇ ਉਹ ਸਾਡੇ ਦੋ ਬੰਦੇ ਫੜ ਲੈਂਦਾ, ਅਸੀਂ ਨਹੀਂ ਕਹਿੰਦੇ ਵੀ ਅਸੀਂ ਸਹੀ ਸੀਗੇ, ਸਾਨੂੰ ਬਿਠਾਉਂਦਾ ਗੱਡੀ 'ਚ, ਦੋ ਬੰਦੇ ਉਹਨਾਂ ਦੇ ਬਿਠਾਉਂਦਾ, ਨਾ ਕਿਸੇ ਨੂੰ ਰੋਡ ਤੇ ਬੈਠਣ ਦੀ ਲੋੜ ਸੀ, ਨਾ ਕਿਸੇ ਨੂੰ ਡਲਾ ਚਲਾਉਣ ਦੀ ਲੋੜ ਸੀ, ਨਾ ਇਹਨਾਂ ਨਾਲ ਡਾਂਗੋ ਸੁੱਟੀ ਹੋਣ ਦੀ ਲੋੜ ਸੀ, ਨਾ ਸਾਡੇ ਪ੍ਰਸ਼ਾਸਨ ਦੇ ਜਿਹੜੇ ਬੱਚੇ ਸੀਗੇ, ਸਾਡੀਆਂ ਧੀਆਂ ਭੈਣਾਂ, ਉਹਨਾਂ ਦੇ ਕਿਸੇ ਸੱਟ ਵੱਜਣੀ ਸੀਗੀ, ਨਾ ਕਿਸੇ ਸਾਡੇ ਨੌਜਵਾਨ ਦੇ ਵੱਜਣੀ ਸੀਗੀ, ਨਾ ਸਾਡੇ ਨੌਜਵਾਨ ਡਲੇ ਚਲਾਉਂਦੇ। ਸਿਰਫ ਤਾਂ ਸਿਰਫ ਉਹਦੇ ਘਮੰਡ ਨੇ ਆ ਸਾਰੇ ਪੰਜਾਬ ਨੂੰ ਚੱਕੀ ਗੇੜੇ ਪਾਤਾ, ਇੱਕੋ ਬੰਦੇ ਨੇ।
ਘਮੰਡ ਆ ਉਹਦਾ ਖਾਲੀ।
SHO ਸਾਹਿਬ ਨੇ, ਹਰਜੇਸ਼ ਕੁਮਾਰ ਨੇ, ਉਹ ਬੰਦੇ ਦੀ ਬਦੌਲਤ ਸਾਰਾ ਕਹਾਣੀ ਬਣਦੀ ਆ।
ਉਹਦਾ
ਅਸੀਂ ਪ੍ਰਸ਼ਾਸਨ ਨੂੰ ਕਿਉਂ ਮਾੜਾ ਕਿ ਸਾਡੇ ਆ ਸਰਦਾਰ ਜੀ ਉਸ ਸਮੇਂ SSP Shamsher Singh ਨੂੰ ਅਸੀਂ ਬਿਲਕੁਲ ਲੈਟਰ ਪੱਤਰ ਵੀ ਦਿੱਤਾ ਸੀਗਾ। ਸਾਡੇ ਮੌਜੂਦਾ ਅਫਸਰ ਖੜੇ ਆ ਇਸ ਟਾਈਮ, ਜਿਹੜੇ ਉਸ ਟਾਈਮ ਮੈਂ ਵਿੱਚ ਸੀਗਾ ਖੁਦ, ਅਸੀਂ ਮੰਗ ਪੱਤਰ ਦਿੱਤਾ SSP Shamsher Singh ਦੇ ਨਾਲ। ਤੁਸੀਂ ਮੇਰੀ ਫੋਟੋ ਵਾਇਰਲ ਹੋਈ ਆ, DSP Shamsher Singh sir.
ਤਾਂ ਤੁਸੀਂ ਹੁਣ ਹੱਲ ਦੱਸੋ ਜਿਹੜਾ ਹੈਗਾ, ਬਾਕੀ ਗੱਲਾਂ ਦੱਸ ਦਿਓ, ਹੱਲ ਕਿਵੇਂ ਕਰਨਾ?
ਦੇਖੋ ਜੀ, ਉਹਨਾਂ ਦੀ
ਹਾਲੇ ਤਾਂ ਅਸੀਂ ਕਹਿੰਦੇ ਜਾਂਚ ਖਾਲਾ ਚਾਲੂ ਕੀਤਾ ਜਾਵੇ ਤੇ ਉਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ।
ਪ੍ਰਸ਼ਾਸਨ ਚੱਲ ਕਰਨ ਨੂੰ ਤਿਆਰ ਹੈਗਾ ਜਾਂ ਉਹਨਾਂ ਨੂੰ ਕੀ ਮੁਸ਼ਕਲਾਂ ਆ ਰਹੀਆਂ ਜੋ ਤੁਹਾਨੂੰ ਦੱਸਿਆ?
ਪ੍ਰਸ਼ਾਸਨ ਨੂੰ ਤਾਂ ਸਾਨੂੰ ਹੁਣ ਉਹਨਾਂ ਨੂੰ ਪਤਾ ਪ੍ਰਸ਼ਾਸਨ ਨੂੰ ਵੀ ਕਿਉਂ ਨਹੀਂ ਉਹਨਾਂ ਦੀ ਗ੍ਰਿਫਤਾਰੀ ਸਾਨੂੰ ਤਾਂ ਕਹਿੰਦੇ ਵੀ ਜਲਦੀ ਪਾਵਾਂਗੇ ਉਹਨਾਂ ਦੀ ਗ੍ਰਿਫਤਾਰੀ।
ਨਹੀਂ, ਉਹਨੇ ਹਾਂ ਕਹੀ ਕਿ ਨਾ ਕਹੀ?
ਸਰ, ਦੋਨੇ ਗੱਲਾਂ ਹੱਲ ਕਰੋ।
ਹਾਂਜੀ ਸਰ।
ਉਹਨਾਂ ਦੀ ਗ੍ਰਿਫਤਾਰੀ ਵੀ ਹੋਵੇ ਤੇ ਸਾਡਾ ਜਿਹੜਾ ਪਿੰਡ ਦਾ ਕਲੇਸ਼ ਆ ਉਹ ਅੱਗੇ ਵਾਸਤੇ ਵੀ ਨਾ ਕਿਸੇ ਦੇ
ਅੱਗੇ ਵਾਸਤੇ ਵੀ ਨਾ ਪਵੇ ਸਰ।
ਮੈਂ ਕਹਿ ਰਿਹਾ ਦੋ ਚੀਜ਼ਾਂ ਆਈਆਂ ਦੇਖੋ, ਇੱਕ ਤਾਂ ਸੀਵਰ ਵਾਲੀ ਗੱਲ ਆਈ।
ਹਾਂਜੀ।
ਤੇ ਦੂਜਾ ਜਿਹੜਾ ਹੈਗਾ ਜੋ ਅਸੀਂ ਵਿਰੋਧ ਕੀਤਾ ਉਹਦੇ ਜੋ ਨਤੀਜੇ ਨਿਕਲੇ ਉਹ ਬਾਰੇ ਕੀ ਹੈ, ਠੀਕ ਹੈ ਨਾ, ਵੀ ਉਹਨਾਂ ਦਾ ਕਿਵੇਂ ਹੱਲ ਕਰੀਏ ਜਿਹੜੇ ਸਾਡੇ ਕਹਿ ਲਓ ਪ੍ਰਭਾਵਿਤ ਹੋਏ ਹੈਗੇ ਉਹਦੇ ਧਰਨੇ ਕਰਕੇ।
ਪਾਏ ਗਏ ਆ। ਅਸੀਂ ਪੁਲਿਸ ਦੀ ਉਹਦੇ ਨਾਲ ਮਦਦ ਕੀਤੀ ਹੈ। ਜੇ ਤਾਂ ਅਸੀਂ ਹੁਣ ਅਸੀਂ ਐਂ ਆਖ ਦਿੰਦੇ ਆ ਵੀ ਸਾਰਿਆਂ ਨੂੰ ਇਹ ਰਿਕੁਐਸਟ ਕਰ ਦਿੰਦੇ ਹਾਂ ਵੀ ਇਹ ਤੋਂ ਬਾਅਦ ਪੁਲਿਸ ਦੀ ਮਦਦ ਨਾ ਕਰਿਓ, ਕਿਉਂਕਿ ਪਰਚੇ ਸਾਡੇ ਤੇ ਪਾਏ ਗਏ।
ਦੇਖੋ ਹੁਣ ਕਾਰਵਾਈ ਚੱਲ ਰਹੀ ਹੈ ਨਾ, ਜੇ ਸੱਚ ਝੂਠ ਹੋਊਗਾ ਸਾਹਮਣੇ ਆ ਜਾਊਗਾ।
ਇੱਕ ਸਰ ਤੁਹਾਡੇ ਧਿਆਨ 'ਚ ਕਰ ਰਹੇ ਆ, ਇਹ ਆਪਣੇ ਇਹਨਾਂ ਦੇ ਹੈਗੇ ਨੇ ਬ੍ਰਦਰ ਬਾਊ ਰਾਮ, ਉਹਨਾਂ ਦਾ ਘਰ ਹੈਗਾ ਸੜਕ ਦੇ ਉੱਪਰ। ਜਿਹੜੇ ਟਾਈਮ ਫਾਇਰਿੰਗ ਹੋਈ ਆ, ਜਿਹੜੀ ਗਮਦੂਰ ਦੀ ਫਾਇਰਿੰਗ ਦਿਖਾਈ ਜਾਂਦੇ ਆ, ਤੁਸੀਂ ਇਹ ਦੇਖੋ, ਨੋਟ ਕਰੋ, ਉਧਰ ਨੂੰ ਭੱਜੇ ਜਾ ਰਹੇ ਆ। ਉਹ ਕਿਉਂ ਭੱਜ ਰਹੇ ਆ? ਕਿਉਂਕਿ ਇਹ ਸਾਰੇ ਜੋ ਵੀ ਮਜ਼ਦੂਰ ਸੀਗੇ ਉਹਨਾਂ ਦੇ ਘਰ ਨੂੰ ਪਏ ਸੀ। ਤੁਹਾਨੂੰ ਉਹ ਵੀ ਮੌਕਾ ਦਿਖਾ ਦਿੰਨੇ ਆ, ਦੇਖ ਲਓ, ਆਜੋ।
ਬਾਹਰ ਵੱਡੇ ਪਏ।
ਹਾਂਜੀ, ਉਹਨਾਂ ਦੇ ਬਾਰ ਵੱਡੇ ਪਏ ਆ, ਉਹਨਾਂ ਦੇ ਘਰ ਨੂੰ ਪੈ ਗਏ ਸੀ। ਉਹਨਾਂ ਨੂੰ ਬਚਾਉਣ ਦੇ ਲਈ
ਨਾਲ ਉਹਨਾਂ ਸਾਰੇ ਖੜੇ ਤੁਸੀਂ ਕਹਿੰਦੇ ਉਹਨਾਂ ਦੇ ਉਹ ਕੌਣ?
ਕਿਹਨਾਂ ਦੇ? ਆ ਬਾਈ ਗਮਦੂਰ ਦੇ।
ਹਾਂ, ਰੋਡ ਤੇ।
ਹਾਂ ਬ੍ਰਦਰ।
ਹਾਂ ਹਾਂ
ਉਹਨਾਂ ਨੂੰ ਬਚਾਉਣ ਦੇ ਲਈ ਇਹ ਪ੍ਰਸ਼ਾਸਨ ਦੇ ਨਾਲ ਗਏ।
ਉਹਨਾਂ ਦਾ ਨਾ ਤਾਂ ਸਰ ਪਾਣੀ ਇੱਧਰ ਆਉਂਦਾ ਹੈ, ਪਾਣੀ ਉਹਨਾਂ ਦਾ, ਪਾਣੀ ਦਾ ਉਹਨਾਂ ਦਾ ਕੋਈ ਮੁੱਦਾ ਹੀ ਨਹੀਂ ਸੀ ਦੋ ਤਰ੍ਹਾਂ ਦਾ, ਨਾ ਹੀ ਉਹਨਾਂ ਨੂੰ ਪਤਾ ਸੀ ਕੀ ਹੋ ਰਿਹਾ।
ਉਹਨਾਂ ਦਾ ਕੋਈ ਰੌਲਾ ਹੀ ਨਹੀਂ ਰੌਲਾ ਇਸ ਸਾਈਡ ਵਾਲਿਆਂ ਦਾ ਹੀ, ਦੂਜੀ ਸਾਈਡ ਦਾ ਕੋਈ ਰੌਲਾ ਨਹੀਂ ਸੀ। ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਹੜੀ ਇਹ ਫਾਇਰਿੰਗ ਪੱਤਰਕਾਰ ਵੀਰ ਜੀ ਦਿਖਾ ਰਹੇ ਨੇ ਕਲਿੱਪ ਵੀ ਆਪਣੇ ਪ੍ਰਸ਼ਾਸਨ ਭੱਜਿਆ ਜਾ ਰਿਹਾ ਤੇ ਗਮਦੂਰ ਭੱਜਿਆ ਜਾ ਰਿਹਾ, ਉਹ ਕੋਈ ਐ ਨਹੀਂ ਜਾ ਰਹੇ ਸੀ ਵੀ ਆਪਾਂ ਮਜ਼ਦੂਰਾਂ ਤੇ ਫਾਇਰਿੰਗ ਕਰਨੀ ਹੈ ਜਾਂ ਉਹਨਾਂ ਨੂੰ ਆਪਾਂ ਕੋਈ ਨੁਕਸਾਨ ਪਹੁੰਚਾਉਣਾ। ਉਹ ਆਪਦੇ ਭਰਾ ਦੀ ਹੈਲਪ ਲਈ ਜਾ ਰਹੇ ਸੀ ਵੀ ਸਾਨੂੰ ਉਹਨਾਂ ਨੂੰ ਬਚਾਓ ਕੀਤਾ ਜਾਵੇ।
ਉਹ ਤਾਂ ਕੋਰਟ 'ਚ ਹੈਗਾ ਮੈਟਰ।
ਹਾਂਜੀ ਸਰ, ਹਾਂਜੀ। ਵੀ ਸਾਡੀ ਰਿਕੁਐਸਟ ਆ ਵੀ ਇਸ ਤੋਂ ਅੱਗੇ ਮੁੱਦਾ ਨਾ ਬਣਾਇਆ ਜਾਵੇ, ਪਿੰਡ ਨੂੰ ਅਮਨ ਸ਼ਾਂਤੀ ਨਾਲ ਜਿਵੇਂ ਪਹਿਲਾਂ ਰਹਿ ਰਹੇ ਸੀ ਉਵੇਂ ਸਾਨੂੰ ਦਿੱਤਾ ਜਾਵੇ। ਸਾਡੀ ਰਿਕੁਐਸਟ ਆ। ਤੁਸੀਂ ਚੱਲ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ। ਓਕੇ।
ਚੰਡੀਗੜ੍ਹ ਬੇਸਿਕਲੀ ਪੂਰੇ ਤੇ ਪ੍ਰਸ਼ਾਸਨ ਵੱਲੋਂ ਖਾਸੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਮਾਂ ਨੂੰ ਉਮੀਦ ਹੈ ਕਿ ਛੇਤੀ ਹੀ, ਚਲੋ ਉਹਨੇ ਵਿਸ਼ਵਾਸ ਦਿੱਤਾ ਹੈ, ਛੇਤੀ ਜਿਹੜਾ ਹੈਗਾ ਹੱਲ ਹੋਊਗਾ ਮਾਮਲਾ ਤੇ ਸਰਪੰਚ ਸਾਹਿਬ ਵੀ ਜਿਹੜੇ ਹੈਗੇ ਉਹ ਥੋੜਾ ਐਗਰੀ ਕਰ ਰਹੇ।
What is reason behind of this?
ਕਿਸ ਚੀਜ਼ ਦਾ ਐਗਜ਼ੈਕਟ?
ਜਿਹੜਾ ਐਗਜ਼ੈਕਟ ਜੋ ਇੱਕ ਕਲੈਸ਼ ਹੋਇਆ ਹੈ, ਛੋਟਾ ਜਿਹਾ ਮਸਲਾ ਇੰਨਾ ਵੱਡਾ ਮਸਲਾ ਬਣ ਗਿਆ ਕਿ ਜਾਤੀਵਾਦ ਤੱਕ ਪਹੁੰਚ ਗਿਆ। ਕੁਝ ਲੋਕ ਜਾਤੀਵਾਦ ਨਾਲ ਜੋੜ ਰਹੇ ਨੇ, ਕੁਝ ਲੋਕ ਅਮੀਰ ਗਰੀਬ ਨਾਲ ਜੋੜ ਰਹੇ।
ਸਰਪੰਚ ਸਾਹਿਬ ਨੇ ਸਾਨੂੰ ਕੋਈ ਜਾਤੀਵਾਦ ਬਾਰੇ ਤਾਂ ਨਹੀਂ ਕਿਹਾ ਜਿਹੜਾ ਹੈਗਾ। ਹਾਂ, ਕੁਝ ਮੇਰੇ ਖਿਆਲ ਤੋਂ FIR ਵਗੈਰਾ ਹੈਗੀ, ਉਹਨਾਂ ਦੇ ਵਿੱਚ ਜੋ ਅਸੀਂ ਦੇਖਿਆ ਉਹਦੇ ਵਿੱਚ ਕਿਤੇ ਮੈਂਸ਼ਨ
ਨਿਕਾਸੀ ਦੇ ਮਾਮਲੇ ਨੂੰ ਲੈ ਕੇ ਜਿਹੜੀ ਉਹਨਾਂ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਕੀ ਤੁਹਾਡੇ ਸਾਹਮਣੇ ਸਲਾਹ ਦਿੱਤੀ?
ਉਹਦੇ ਲਈ ਪਲਾਨ ਬਣਾ ਰਹੇ ਹਾਂ ਕਿ ਜਿਹੜਾ ਹੈਗਾ ਪੰਚਾਇਤ ਜਿਹੜਾ ਹੈਗਾ ਮਤਾ ਪਾਸ ਕਰਕੇ ਇਹਨਾਂ ਨੂੰ ਐਸਡੀਐਮ ਸਾਹਿਬ ਨੂੰ ਜਿਹੜਾ ਹੈਗਾ ਰਿਜ਼ੋਲੂਸ਼ਨ ਦੇ ਦੂਗੀ ਤੇ ਉਹ ਤੋਂ ਬਾਅਦ ਅਕੋਰਡਿੰਗਲੀ।
ਕਮਿਸ਼ਨ ਕਿਸ ਤਰੀਕੇ ਦੀ ਕਾਰਵਾਈ ਕਰੇਗਾ?
ਕਮਿਸ਼ਨ ਜੋ ਹੈਗਾ ਇਹਦੇ 'ਚ ਮੈਟਰ ਨੂੰ ਜਿਹੜਾ ਹੈ ਕਿ ਚੰਗੀ ਤਰ੍ਹਾਂ ਐਡਮਿਨਿਸਟ੍ਰੇਸ਼ਨ ਦੇ ਨਾਲ ਟੇਕਅਪ ਕਰਕੇ ਜਿਹੜਾ ਹੈਗਾ ਤਾਂ ਕਿ ਈਜ਼ੀਲੀ ਰਿਜ਼ੋਲਵ ਹੋ ਜਾਏ, ਕੋਈ ਫਰਦਰ ਇਸ਼ੂ।
ਸਰ, ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ ਕਿ ਜਿਸ ਤਰ੍ਹਾਂ ਪੁਲਿਸ ਦੀ ਹਾਜ਼ਰੀ ਦੇ ਵਿੱਚ ਲੋਕ ਗੋਲੀਆਂ ਚਲਾ ਰਹੇ ਨੇ ਪ੍ਰਦਰਸ਼ਨਕਾਰੀਆਂ ਦੇ ਉੱਪਰ, ਉਹ ਪੁਲਿਸ ਦੇ ਵਿੱਚ ਹੀ ਤੁਰੇ ਫਿਰ ਰਹੇ ਨੇ, ਹਾਲੇ ਤੱਕ ਗ੍ਰਿਫਤਾਰੀਆਂ ਨਹੀਂ ਹੁੰਦੀਆਂ?
ਉਹ ਤਾਂ ਉਸ ਬਾਰੇ ਇਨਵੈਸਟੀਗੇਸ਼ਨ ਹਲੇ ਚੱਲ ਰਹੀ ਹੈ ਕਿ ਤੁਹਾਨੂੰ ਪਤਾ ਹੈ, ਤਾਂ ਹਲੇ ਉਹਦੇ 'ਚ ਕਿਸੇ ਨਿਰਣੇ ਤੇ ਤਾਂ ਪਹੁੰਚਣਾ ਮੁਸ਼ਕਿਲ ਹੈ।
ਠੀਕ ਠੀਕ।
ਜਿਹੜੇ ਮਜ਼ਦੂਰਾਂ ਤੇ ਪਰਚਾ ਹੋਇਆ ਸੀਗਾ ਜੀ, ਉਸ ਤੋਂ ਬਾਅਦ ਉਹਨਾਂ ਦੀ ਰਿਹਾਈ ਹੋ ਗਈ, ਕੈਂਸਲੇਸ਼ਨ ਹੋ ਗਈ ਜੀ?
ਰਿਹਾਈ ਤਾਂ ਹੋ ਗਈ ਹੈ।
ਰਿਹਾਈ ਹੋ ਗਈ, ਪਰਚਾ ਸੀਗਾ ਜਿਹੜਾ
ਉਹਦੇ ਜੱਜਮੈਂਟ ਤੁਹਾਡੇ ਕੋਲ ਹੋਊਗੀ, ਉਹਦੇ 'ਚ ਮੈਂਸ਼ਨ ਕੀਤਾ ਹੋਊਗਾ। ਕੋਰਟ ਦੀ ਜੱਜਮੈਂਟ ਤੁਸੀਂ ਨੈਟ ਤੇ ਦੇਖ ਸਕਦੇ ਹੋ।
ਠੀਕ।
ਸਰ, ਗਰਾਊਂਡ ਲੈਵਲ ਤੇ ਦੋਨਾਂ ਤਰ੍ਹਾਂ ਨਾਲ ਗੱਲਬਾਤ ਕੀਤੀ ਜਾਂ ਤੁਸੀਂ ਇੱਕ ਤਰ੍ਹਾਂ?
ਦੂਜੇ ਧੜੇ ਵਾਲੇ ਹਲੇ ਮਿਲੇ ਨਹੀਂ ਹੈਗੇ, ਕੋਸ਼ਿਸ਼ ਕਰ ਰਹੇ ਹਾਂ।
ਸਰ, ਇੱਕ ਸੋਸ਼ਲ ਮੀਡੀਆ ਪਲੇਟਫਾਰਮ ਹੈ ਜਿਹੜਾ ਤੁਸੀਂ ਅੱਜ ਇੱਥੇ ਪਹੁੰਚੇ ਹੋ, ਇੱਕ ਸੋਸ਼ਲ ਮੀਡੀਆ ਦੇ ਪੱਤਰਕਾਰ ਨੂੰ ਸ਼ਰੇਆਮ ਧਮਕੀਆਂ ਦਵਾਈ ਜਾ ਰਹੀਆਂ ਦੂਜੀ ਤੇ
ਕਿਸੇ ਮੀਡੀਆ ਵਾਲੇ ਨੇ ਤਾਂ ਇਹ ਸ਼ਿਕਾਇਤ ਕੀਤੀ ਸਾਨੂੰ।
ਨਹੀਂ ਸਰ, ਅਸੀਂ ਤੁਹਾਨੂੰ ਕਹਿ ਰਹੇ ਨੇ, ਉਹਨਾਂ ਨੇ ਬਕਾਇਦਾ ਫੇਸਬੁੱਕ ਤੇ ਪਾਇਆ ਜੀ ਉਹਨਾਂ ਨੇ ਬਕਾਇਦਾ ਉਹਨਾਂ
ਸਾਨੂੰ ਜਿਹੜਾ ਹੈਗਾ ਕੁਛ
ਪਹਿਲੇ ਡਾਇਰੈਕਟਰ ਸਾਹਿਬ ਹੈ ਬੜਾ ਜਿਹੜਾ ਬਰੀਫਲੀ ਦੇ ਨਾਲ ਅੱਜ ਗੱਲਬਾਤ ਕੀਤੀ ਖੁੱਲ੍ਹ ਕੇ ਤੁਸੀਂ।
Thank you, ਧੰਨਵਾਦ ਜੀ।